Welcome to Redwood Park. ਇਹ ਪਾਰਕ ਨੇਚਰ ਨਾਲ ਭਰਪੂਰ ਤੇ ਪੰਜ ਕਿਲੋਮੀਟਰ ਦੇ ਏਰੀਆ ਨਾਲੋਂ ਜ਼ਿਆਦਾ ਜਗ੍ਹਾ 'ਚ ਫੈਲਿਆ ਹੋਇਆ, ਜਿਸ ਵਿੱਚ ਤੀਹ ਤੋਂ ਪੈਂਤੀ ਕਿਸਮ ਦੇ ਬਹੁਤ ਹੀ ਸ਼ਾਨਦਾਰ ਟਰੀ ਅੱਜ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਜਿਵੇਂ ਕਿ ਸਕੋਆ ਇਹਨਾਂ ਵਿੱਚੋਂ ਇੱਕ ਅਜਿਹਾ ਟਰੀ ਆ ਜਿਹੜਾ ਦੁਨੀਆ ਤੇ ਲੌਂਗ ਲਾਸਟਿੰਗ ਟਰੀ ਮੰਨਿਆ ਗਿਆ। ਇਹ ਟਰੀ ਅਰਾਊਂਡ ਪੈਂਤੀ ਸੌ ਸਾਲ ਤੱਕ ਜਿੰਦਾ ਰਹਿ ਸਕਦਾ, ਸੌ ਮੀਟਰ ਹਾਈਟ ਤੇ ਵੀਹ ਮੀਟਰ ਚੌੜਾਈ ਤੱਕ ਇਹ ਹੋ ਜਾਂਦਾ। ਸਕੋਇਆ ਦੇ ਟਰੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। Redwood Park ਵਿੱਚ ਬਹੁਤ ਸਾਰੀਆਂ ਤੁਰਨ ਲਈ ਟ੍ਰੇਲਸ ਬਣੀਆਂ ਹੋਈਆਂ, ਜਿਨ੍ਹਾਂ ਵਿੱਚ ਤੁਸੀਂ ਤੁਰ ਫਿਰ ਕੇ ਆਨੰਦ ਲੈ ਸਕਦੇ ਹੋ ਤੇ ਨੇਚਰ ਨਾਲ ਜੁੜ ਸਕਦੇ ਹੋ। ਇਸ ਦੇ ਨਾਲ ਪਾਰਕ ਵਿੱਚ ਬਹੁਤ ਸਾਰੇ ਪਿਕਨਿਕ ਟੇਬਲ ਵੀ ਨੇ, ਜਿਨ੍ਹਾਂ ਤੇ ਤੁਸੀਂ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ ਤੇ ਆਪਣਾ ਟਾਈਮ ਇੱਕ ਯਾਦਗਾਰੀ ਟਾਈਮ ਬਣਾ ਸਕਦੇ ਹੋ। Redwood Park ਦੀ ਦੇਣ ਦੋ ਜੁੜਵੇਂ ਭਰਾਵਾਂ ਦੀ ਆ, ਪੀਟਰ ਐਂਡ ਡੇਵਿਡ ਬਰਾਊਨ। ਇਹਨਾਂ ਦੇ ਫਾਦਰ ਨੇ ਇਹ ਫਾਰਮਲੈਂਡ ਇਹਨਾਂ ਨੂੰ ਗਿਫਟ ਕੀਤੀ ਸੀ ਅਠਾਰਾਂ ਸੌ ਤਰਾਨਵੇਂ ਵਿੱਚ ਕਿ ਖੇਤੀਬਾੜੀ ਦਾ ਕੰਮ ਸ਼ੁਰੂ ਕਰੋ, ਪਰ ਇਹ ਦੋਵੇਂ ਭਰਾਵਾਂ ਦੀ ਕੋਈ ਸੋਚ ਹੋਰ ਹੀ ਸੀ। ਪੀਟਰ ਤੇ ਡੇਵਿਡ ਨੇ ਖੇਤੀਬਾੜੀ ਦੀ ਥਾਂ ਤੇ ਸਾਰੀ ਫਾਰਮਲੈਂਡ ਵਿੱਚ ਟਰੀ ਲਾਉਣ ਦੀ ਸਲਾਹ ਬਣਾਈ। ਦੋਵੇਂ ਭਰਾਵਾਂ ਨੇ ਰਲ ਕੇ ਦੁਨੀਆ ਦੇ ਹਰ ਇੱਕ ਕੋਨੇ ਵਿੱਚੋਂ ਪੈਂਤੀ ਅਲੱਗ-ਅਲੱਗ ਕਿਸਮ ਦੇ ਟਰੀਆਂ ਦੇ ਬੀਜ ਮੰਗਵਾ ਕੇ ਉਹਨਾਂ ਨੂੰ ਇੱਥੇ ਪਲਾਂਟ ਕੀਤਾ। ਪੀਟਰ ਤੇ ਡੇਵਿਡ ਨੇ ਆਪਣੇ ਰਹਿਣ ਲਈ ਇੱਕ ਲੱਕੜੀ ਦੀ ਛੋਟੀ ਜਿਹੀ ਝੌਂਪੜੀ ਵੀ ਇਸੇ ਪਾਰਕ ਵਿੱਚ ਬਣਾ ਲਈ, ਤਾਂ ਕਿ ਇੱਥੇ ਟਰੀਆਂ ਵਿੱਚ ਰਹਿ ਕੇ ਹੀ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਦੋਵੇਂ ਭਰਾਵਾਂ ਨੇ ਆਪਣੀ ਸਾਰੀ ਜ਼ਿੰਦਗੀ Redwood Park ਤੇ ਲਾ ਦਿੱਤੀ ਤੇ ਸਿਟੀ ਆਫ ਸਰੀ ਨੂੰ ਇੱਕ ਸ਼ਾਨਦਾਰ ਨੇਚਰ ਨਾਲ ਭਰਿਆ ਹੋਇਆ ਪਾਰਕ ਦਿੱਤਾ। ਸੰਨ ਉੱਨੀ ਸੌ ਉਣੰਜਾ ਵਿੱਚ ਪੀਟਰ ਤੇ ਉੱਨੀ ਸੌ ਅਠਵੰਜਾ ਵਿੱਚ ਡੇਵਿਡ ਬਰਾਊਨ ਇਹ ਦੁਨੀਆ ਤੋਂ ਚੱਲ ਵਸੇ, ਪਰ ਜਾਂਦੇ ਹੋਏ ਦੋਵੇਂ ਭਰਾ ਇਹ ਫਾਰਮ ਲੈਂਡ, ਜੋ ਕਿ Redwood Park ਦੇ ਨਾਂ ਨਾਲ ਜਾਣਿਆ ਜਾਂਦਾ, ਸਿਟੀ ਆਫ ਸਰੀ ਦੇ ਹਵਾਲੇ ਕਰ ਗਏ। ਤੁਸੀਂ ਵੀ ਆਪਣਾ ਟਾਈਮ ਕੱਢ ਕੇ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ ਤੇ ਇੱਥੇ ਹਰ ਇੱਕ ਟਰੀ ਦਾ ਆਨੰਦ ਮਾਣੋ। ਤੇ ਜਾਂਦੇ ਜਾਂਦੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਅੱਗੇ ਹੋਰ ਕਿਸੇ ਨਿਊ ਵੀਡੀਓ ਵਿੱਚ। ਰੱਬ ਰਾਖਾ।